ਜਿਹੜੇ ਕਹਿੰਦੇ ਜੀਪ ਵੀ ਚਲਾਉਣੀ ਆ ਤੇ ਤੇਲ ਦਾ ਖਰਚਾ ਵੀ ਨਾ ਆਵੇ, ਉਹਨਾਂ ਵਾਸਤੇ ਬਾਈ ਜੀ ਆਹ ਜੀਪ ਕੱਢਤੀ ਆ ਬਾਈ ਨੇ। ਕਰੰਟ ਤੇ ਚੱਲਦੀ ਆ ਇਹ, 120 ਤੋਂ ਲੈ ਕੇ 140 ਕਿਲੋਮੀਟਰ ਤੱਕ ਇਹਦੀ ਰੇਂਜ ਆ ਇੱਕ ਵਾਰੀ ਚਾਰਜ ਹੋ ਕੇ। ਤੇ ਬਾਈ ਜੀ, ਮੋਟੀਆਂ ਮੋਟੀਆਂ ਗੱਲਾਂ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਦੱਸਦੇ ਆਂ। ਤੇ ਜਿਹੜੀ ਮੇਨ ਵੀਡੀਓ ਆ ਖੇਤਾਂ ਵਿੱਚ ਦੀ, ਕਹਿੰਦਾ ਬਾਈ ਕਹਿੰਦਾ ਵੱਟਾਂ ਵੁੱਟਾਂ ਉੱਤੋਂ ਦੀ ਖੇਡਦੀ ਤੁਰੀ ਜਾਂਦੀ, ਆਫ ਰੋਡਿੰਗ ਵੀ ਹੁੰਦੀ ਇਹਦੇ ਨਾਲ। ਤੇ ਉਹ ਆਪਾਂ 4-5 ਦਿਨਾਂ ਨੂੰ ਆਪਣੇ ਪੇਜ ਤੇ ਲੈ ਕੇ ਆਵਾਂਗੇ ਵੀਡੀਓ। ਜਿਹੜੀਆਂ ਚਾਰ ਪੰਜ ਮੋਟੀਆਂ ਗੱਲਾਂ ਉਹ ਤੁਹਾਨੂੰ ਦੱਸਦੇ ਆਂ ਬਾਈ ਜੀ। ਬਾਈ ਜੀ ਦਾ ਪਿੰਡ ਆ ਜਿਹੜਾ ਉਹ ਕੋਟਲੀ ਅਬਲੂ ਹੈਗਾ ਗਾ। ਤੇ ਬਾਈ ਜੀ, ਇਹ ਜਿਹੜੀ ਜੀਪ ਹੈਗੀ, ਇਹ 2.5 ਲੱਖ ਤੋਂ ਸਟਾਰਟ ਹੋ ਜਾਂਦੀਆਂ। ਜਿਹੜਾ ਆਹ ਮਾਡਲ ਆ, ਇਹ ਪੂਰੇ ਟੌਪ ਦਾ ਕੰਮ ਕੀਤਾ ਇਹਦੇ ਵਿੱਚ, ਅਲਾਏ ਵੀਲ ਤੋਂ ਲੈ ਕੇ ਸਾਰਾ ਕੁਛ, ਰੰਗ ਰੁੰਗ ਤੇ ਹੋਰ ਐਕਸੈਸਰੀ ਜਿਹੜੀਆਂ music system, screen, back camera, front camera, ਸਭ ਕੁਝ ਇਹਦੇ ਵਿੱਚ ਆ ਜਾਂਦਾ ਬਾਈ ਜੀ। ਤੇ ਇਹਦੀ ਕੀਮਤ ਆ ਜਿਹੜੀ 6.5 ਲੱਖ ਤੋਂ ਸਟਾਰਟ ਆ ਬਾਈ ਜੀ। ਤੇ ਜੇਕਰ ਤੁਸੀਂ ਘੱਟ ਫੰਕਸ਼ਨ ਵਾਲੀ ਲੈਣੀ ਆ, ਬਿਨਾਂ ਅਲਾਏ ਵੀਲ ਤੋਂ ਜਾਂ ਹੋਰ ਸਿਸਟਮ, ਉਹ 2.5 ਲੱਖ ਤੋਂ ਸਟਾਰਟ ਹੋ ਜਾਂਦੀ ਹੈ। ਇਹਦੇ ਫੰਕਸ਼ਨ ਕੀ ਆ ਬਾਈ ਜੀ, ਆਹ ਤੁਹਾਨੂੰ ਦਿਖਾਉਣੇ ਆ। ਬੋਨਟ ਚੱਕਿਆ ਬਾਈ ਜੀ, ਆਹ ਬੈਟਰੀ ਦੇਖੋ, ਇੱਕ ਹੀ ਲੀਥੀਅਮ ਬੈਟਰੀ ਆ ਬਾਈ ਜੀ। ਡਿਸਕ ਬ੍ਰੇਕਾਂ, ਅਗਲੀਆਂ ਡਿਸਕ ਬ੍ਰੇਕਾਂ ਨੇ। ਤੇ ਜਿਹੜੀ ਲੀਥੀਅਮ ਇਹਦਾ ਸਰਕਲ ਬਹੁਤ ਲੰਮਾ, 7-8 ਸਾਲ ਕਹਿੰਦਾ ਬਾਈ ਕਹਿੰਦਾ ਖਰਾਬ ਨਹੀਂ ਹੁੰਦੀ ਇਹ ਬੈਟਰੀ। ਇੱਕ ਵਾਰੀ ਇਨਵੈਸਟਮੈਂਟ ਆ ਤੇ ਉਦੋਂ ਬਾਅਦ ਬਾਈ ਜੀ ਤੇਲ ਬਿਲਕੁਲ ਪਾਉਣਾ ਭੁੱਲ ਜਾਓਗੇ ਤੁਸੀਂ, ਹਨਾ। ਤੇ ਬਾਈ ਦਾ ਨੰਬਰ ਆ ਜਿਹੜਾ ਆਪਾਂ ਉਹ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਤੇ ਬਾਈ ਜੀ, ਅਲਾਏ ਵੀਲ ਪਾਏ ਹੋਏ ਆ, ਪੂਰੇ ਟੌਪ ਦਾ ਕੰਮ ਆ। ਮੈਂ ਤਾਂ ਨਾ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਤੇਲ ਦੀ ਮਹਿੰਗਾਈ ਹੋ ਰਹੀ ਆ, ਤੇ ਉਹਦੇ ਵਾਸਤੇ ਇਹ ਜੀਪਾਂ ਬਾਈ ਜੀ ਬਿਲਕੁਲ ਕਾਮਯਾਬ ਨੇ। ਆਪਾਂ ਆਏ ਹੋਏ ਸੀ ਜੀ ਭਲਾਈਆਣਾ ਦੇ ਵਿੱਚ, ਤੀਆਂ ਦਾ ਜਿਹੜਾ ਪ੍ਰੋਗਰਾਮ ਆ, ਤੇ ਤੁਹਾਨੂੰ ਹੋਰ ਚਾਰੇ ਪਾਸੋਂ ਦਿਖਾਉਣੇ ਆ, ਜੀਪ ਦੇ ਵਿੱਚੋਂ ਵੀ ਦਿਖਾਉਣੇ ਆ ਵੀ ਕੀ ਸਿਸਟਮ ਇਹਦੇ ਵਿੱਚ ਫਿੱਟ ਕੀਤਾ ਹੋਇਆ। ਇਹਦੀ ਰੇਂਜ ਆ ਜਿਹੜੀ ਬਾਈ ਜੀ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ, 120 ਤੋਂ ਲੈ ਕੇ 140 ਕਿਲੋਮੀਟਰ ਤੱਕ ਆ। ਤੁਸੀਂ ਦੇਖੀਆਂ, ਉਹ ਡਿਸਕ ਬ੍ਰੇਕਾਂ ਵੀ ਲੱਗੀਆਂ ਇਹਦੇ, ਪ੍ਰੈਸ਼ਰ ਵਾਲੀਆਂ ਬ੍ਰੇਕਾਂ। ਤੇ ਬਾਈ ਜੀ ਆਹ ਪੂਰੀਆਂ ਬਾਰੀਆਂ ਪੂਰੀਆਂ, ਪੂਰੇ ਟੌਪ ਦਾ ਕੰਮ ਕੀਤਾ ਹੋਇਆ, ਲਾਈਟਾਂ ਲੂਟਾਂ ਪੂਰਾ ਟੌਪ ਦਾ ਕੰਮ ਆ ਬਾਈ ਜੀ। 60 ਤੋਂ 65 ਤੇ ਜਿਹੜੀ ਇਹਦੀ ਰੇਸ ਜਾ ਵੜਦੀ ਹੈਗੀ। ਉਸ ਤੋਂ ਬਾਅਦ ਤੁਹਾਨੂੰ ਆਪਾਂ ਅੰਦਰੋਂ ਦਿਖਾਉਣੇ ਆ, ਆਜੋ ਕੇਰਾਂ। ਆਹ ਤੁਸੀਂ ਬਾਈ ਜੀ ਪਿੱਛੋਂ ਦੇਖ ਸਕਦੇ ਹੋ, ਪੂਰੇ ਟੌਪ ਦਾ ਕੱਪੜਾ ਲੱਗਿਆ, ਪਰਦਾ ਪੁਰਦਾ ਪੂਰੇ ਟੌਪ ਦਾ ਲੱਗਿਆ ਉੱਤੇ, ਸਾਰੀ ਐਕਸੈਸਰੀ ਜਾਂ ਡਿੱਪਰ ਡੁੱਪਰ ਦੇਖ ਸਕਦੇ ਹੋ, ਵਧੀਆ LED dipper ਲੱਗੇ ਹੋਏ ਹੈਗੇ, ਪਿੱਛੇ ਨੰਬਰ ਵੀ ਲਿਖਿਆ ਹੋਇਆ। ਤੇ ਪਿੱਛੇ ਜਿਹੜੀਆਂ ਡਿੱਕੀ ਲੱਗੀ ਹੋਈ ਛੋਟੀ ਜਿਹੀ ਚਾਬੀ ਚੁਬੀਆਂ ਪਾਉਣ ਵਾਸਤੇ। ਆਹ ਵੇਖੋ ਜੀ, ਹੁਣ ਅੰਦਰੋਂ ਦਿਖਾਉਣੇ ਆ ਤੁਹਾਨੂੰ, ਆਜੋ ਆਪਾਂ। ਆਹ ਦੇਖੋ, ਬਾਰੀ ਲੱਗੀ ਹੋਈ ਹੈ ਜੀ, ਅੰਦਰੋਂ ਬੰਦ ਹੋ ਜਾਂਦੀ ਹੈ, ਮੀਂਹ ਕਣੀ ਵੀ ਅੰਦਰ ਨਹੀਂ ਆਉਂਦਾ। ਆਹ ਜਿਹੜਾ ਬ੍ਰੇਕ ਆ ਤੇ ਇੱਕ ਰੇਸ ਆ। ਆਹ ਬਾਕੀ ਸੁੱਚਾਂ ਲੱਗੀਆਂ ਹੋਈਆਂ, ਸਕਰੀਨ ਤੁਸੀਂ ਦੇਖ ਸਕਦੇ ਹੋ, ਗੇਅਰ ਨਵੇਂ ਟੌਪ ਮਾਡਲ ਦਾ ਲਾਇਆ ਜਿਹੜਾ ਅੱਜ ਕੱਲ੍ਹ ਸਟਾਈਲਿਸ਼ ਗੇਅਰ ਆਉਂਦਾ। ਆਹ ਸਕਰੀਨ ਲੱਗੀ ਹੋਈ ਹੈ ਜੀ। ਸੀਸਾ ਸੂਸਾ ਸਭ ਕੁਝ ਅੰਦਰੋਂ ਪੂਰੀ ਵਧੀਆ ਮੈਟਿੰਗ ਕੀਤੀ ਹੋਈ, ਸੀਟਾਂ ਪੂਰੇ ਟੌਪ ਦਾ ਕੰਮ ਕੀਤਾ ਹੋਇਆ। ਪਿੱਛੇ ਮਿਊਜ਼ਿਕ ਸਿਸਟਮ ਵੀ ਲੱਗਿਆ, ਉਹ ਵੀ ਤੁਹਾਨੂੰ ਦਿਖਾਉਣੇ ਆਪਾਂ ਦੂਜੇ ਪਾਸੇ ਦੀ। ਆਰਮ ਰੈਸਟ ਵੀ ਲੱਗਿਆ ਹੋਇਆ। ਮੰਨ ਕੇ ਚੱਲੋ ਵੀ ਜਿਹੜੀ ਆਮ ਜੀਪ ਆਪਣੀ ਬਿਲਕੁਲ ਉਸੇ ਤਰ੍ਹਾਂ ਸਭ ਕੁਝ ਇਹਦੇ ਵਿੱਚ, ਬਸ ਇਕੱਲਾ ਵੀ ਤੇਲ ਨਹੀਂ ਪਾਉਣਾ ਪੈਂਦਾ, ਬਿਨਾਂ ਤੇਲ ਤੋਂ ਇਹ ਚੱਲਦੀ ਆ, ਕਰੰਟ ਤੇ ਇਹ ਚੱਲਦੀ ਆ ਬਾਈ ਜੀ। ਤੇ ਜੇ ਕੰਮ ਵਧੀਆ ਲੱਗਿਆ ਜ਼ਰੂਰ ਦੱਸਿਓ ਵੀ। ਤੇ ਆਜੋ ਅੱਗੇ ਤੁਹਾਨੂੰ ਦਿਖਾਉਣੇ ਆ ਦੂਜੇ ਪਾਸੇ ਆਪਾਂ ਵਿੱਚ ਦੀ ਗੱਡੀ ਵੀ ਕਿਸ ਤਰ੍ਹਾਂ ਸਿਸਟਮ ਹੈ ਨਾ। ਆ ਇੱਧਰੋਂ ਵੀ ਦੇਖ ਲਓ ਬਾਈ ਜੀ, ਆਹ ਬਾਰੀ ਖੋਲ੍ਹ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿਵੇਂ ਕਾਰ ਵਾਲਾ ਸਿਸਟਮ ਹੀ ਬਣ ਗਿਆ, ਰੱਖ ਲਓ ਵੀ ਖਰਚਾ ਤੁਹਾਡਾ ਬਿਲਕੁਲ ਘੱਟ ਜਾਣਾ। ਆਹ ਆਰਮ ਰੈਸਟ ਲੱਗਿਆ ਇਹਦੇ ਵਿੱਚ, ਆਹ ਗੇਅਰ, ਸਟਾਈਲਿਸ਼ ਗੇਅਰ ਲੱਗਿਆ, ਸਮਾਨ ਸਮੂਨ ਰੱਖਣਾ। ਆਹ ਪਿੱਛੇ ਦੇਖ ਲਓ ਮਿਊਜ਼ਿਕ ਸਿਸਟਮ ਲੱਗਿਆ, ਸੀਟਾਂ ਪੂਰੀਆਂ ਵਧੀਆ ਲੈਦਰ ਲੂਦਰ ਵਾਲੀਆਂ ਲਾਈਆਂ ਉੱਤੇ, ਜਿਹੜੀ ਛੱਤ ਆ ਅੰਦਰੋਂ ਉਹ ਵੀ ਲੈਦਰ ਦਾ ਕੰਮ ਕੀਤਾ ਹੋਇਆ। ਤੇ ਸਟੀਅਰਿੰਗ ਸਟੂਰਿੰਗ ਪੂਰਾ ਸਟਾਈਲਿਸ਼ ਬਾਈ ਜੀ, ਪੂਰਾ ਟੌਪ ਦਾ ਇਹਦੇ ਸਮਾਨ ਲੱਗਿਆ, ਪੂਰਾ ਟੌਪ ਮਾਡਲ ਆ ਜਿਹੜਾ ਇਹਨਾਂ ਕੋਲੇ, ਬਾਈ ਕੋਲੇ ਇਹ ਹੈਗਾ। ਤੇ ਬਾਕੀ ਤੁਸੀਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੋਰ ਵੀ ਮਾਡਲ ਤਿਆਰ ਕਰਾ ਸਕਦੇ ਹੋ, ਨੰਬਰ ਦਿੱਤਾ ਹੋਇਆ ਉੱਤੇ।